ਸਿੰਘ।
ਸਰ ਜੀ, ਅਹ ਕੀ ਹੋਇਆ ਕੀ ਹੈ?
ਸਰ, ਲਵਾਉਣ ਹੀ ਚੱਲੇ ਆ, ਗਲਤ ਲਵਾ ਲਏ ਘਰੋਂ ਮੁੰਡੇ ਨੇ, ਲਵਾਉਣ ਹੀ ਚੱਲੇ ਹਾਰਨ।
ਹਾਂ, ਇੱਕ ਤਾਂ ਸਟੀਅਰਿੰਗ ਦਾ ਵੀ ਫਰਕ ਆ, ਅੱਗੇ ਜਿਹੜਾ ਉਹ ਗਾਰਡ ਲਵਾਇਆ ਦਾ ਉਹ ਵੀ ਬੈਨ ਵਾ, ਬਕਸੇ ਬੈਨ ਵਾ, ਇਹ ਸਾਰਾ ਕੁਝ ਕਿਉਂ ਮਤਲਬ?
ਹਾਂਜੀ। ਹਾਂਜੀ। ਸਰ, ਲਵਾਉਣ ਚੱਲੇ, ਵਿਸਾਖੀ ਤੇ ਜਾਣਾ ਸਵੇਰੇ।
ਅੱਛਾ, ਇੰਨੇ ਪੈਸੇ ਖਰਚਣ ਦਾ ਕੀ ਫਾਇਦਾ ਮੋਡੀਫਾਈ ਕਰਾਉਣ ਦਾ?
ਹਾਂਜੀ, ਹਾਰਨ ਤਾਂ ਲਵਾਉਣ ਚੱਲੇ। ਸਰ, ਇੱਕ ਦਿਨ ਦੀ ਕਰਾਉਣੀ ਆ, ਫੇਰ ਲਵਾ ਦੇਣਾ ਆ।
ਹਾਂ, ਤੇ ਵਿਸਾਖੀ ਜਾਣ ਕਰਕੇ ਲਵਾਇਆ ਸੀ?
ਹਾਂਜੀ। ਹਾਂਜੀ ਹਾਂਜੀ, ਚੱਲ ਜਾਣਾ ਕੱਲ੍ਹ, ਫੇਰ ਪਰਸੋਂ ਆਣ ਕੇ ਲਵਾ ਦੇਣੇ ਆ।
ਅੱਛਾ, ਪਰ ਹੁਣ
ਹਾਰਨ ਤਾਂ ਲਵਾਉਣ ਚੱਲੇ, ਹਾਰਨ ਤਾਂ ਗਲਤ ਲਵਾ ਲਏ ਆ।
ਪੁਲਿਸ ਨੇ ਕੀਤਾ?
ਹਾਰਨ ਤੁਹਾਡੇ ਡੱਕਣ।
ਇਹ ਵੱਡੇ ਇਹਨਾਂ ਨੇ ਪਾਏ ਨੇ ਟਾਇਰ, ਲੋਹੇ ਦਾ ਸਟੀਅਰਿੰਗ ਪਾਇਆ, ਟਰੱਕ ਵਾਲਾ ਪ੍ਰੈਸ਼ਰ ਹਾਰਨ ਲਾਇਆ, ਉੱਤੇ ਵੱਡਾ ਡੈਕ ਲਾਇਆ ਜੀ। ਹੁਣ ਇਹਦੇ ਵਿੱਚ ਫਿਰ ਜਦੋਂ ਹੁਣ ਇਹ ਪੈਂਦਾ ਕਿਤੇ ਗਰੁੱਪ 'ਚ ਤੁਸੀਂ ਪਾਉਂਦੇ, ਫਿਰ ਲੋਕ ਮਾੜੇ ਕਮੈਂਟ ਕਰਦੇ ਆ। ਪਰ ਜੇ ਇਹਨਾਂ ਨੂੰ ਘਰੋਂ ਤਾੜਨਾ, ਜੇ ਇਹਨਾਂ ਦੇ ਮਾਂ ਪਿਓ ਜੇ ਮੰਨਦੇ ਹੋਣ ਬੱਚੇ, ਤੇ ਫਿਰ ਇਹ ਕੰਮ ਨਹੀਂ ਕਰਨੇ ਚਾਹੀਦੇ। ਬੱਚਿਆਂ ਲਈ ਵੀ ਘਾਤਕ ਹੈ ਤੇ ਲੋਕਾਂ ਲਈ ਵੀ ਘਾਤਕ ਹੈ ਜੀ।
ਇਹ 'ਚ ਕੀ ਕੀਤਾ ਜਾਏਗਾ ਹੁਣ?
ਇਹ 'ਤੇ ਕਰਨੇ ਚਲਾਨ ਇਹਨਾਂ ਦੇ ਕਰਨੇ ਆ ਜੀ।
ਜਿਹੜੇ ਹਾਈ ਕੋਰਟ ਜਾਂ ਅਦਾਲਤ ਵੱਲੋਂ ਵੀ ਮਨਾਹੀ ਆ ਕਿ ਇਹਦੇ ਵੱਡੇ ਵੱਡੇ ਮਡਗਾਰਡ ਜਾਂ ਵੱਡੇ ਬਕਸੇ ਨਹੀਂ ਲੱਗਣੇ ਚਾਹੀਦੇ।
ਹਾਂਜੀ, ਉਹ ਆਈਆਂ ਸਰਕਾਰ ਵੱਲੋਂ ਚਿੱਠੀਆਂ, ਤਾਂ ਹੀ ਇਹਨਾਂ ਨੂੰ ਰੋਕੀਦਾ ਜੀ। ਉਸ ਤਰ੍ਹਾਂ ਹੀ ਕਿਉਂ ਰੋ- ਸਾਡਾ ਕਿਹੜਾ ਕਿ ਇਹਨਾਂ ਕੋਲ ਵੈਰ ਆ, ਅਸੀਂ ਤੇ ਇਹੋ ਹੀ ਵੀ ਇਹ ਬਚੇ ਰਹਿਣ ਤੇ ਕਿਸੇ ਦਾ ਵੀ ਨੁਕਸਾਨ ਨਾ ਹੋਏ।
ਕੀ ਲੱਗਦਾ ਜੇਕਰ ਟਰੈਕਟਰ ਬਾਈ ਚਾਂਸ ਕਿਸੇ ਗੱਡੀ ਨਾਲ ਲੱਗ ਜੇ, ਸਕੂਟਰ ਨਾਲ ਲੱਗ ਜੇ, ਨੁਕਸਾਨ ਕੀ ਹੋ ਸਕਦਾ?
ਇਹ ਲੈ ਕੇ ਬਹਿ ਜੀ, ਇਹਨੇ ਕੀ ਛੱਡਣਾ। ਇਹ ਬੰਪਰ ਹੈ ਲੋਹੇ ਦਾ ਬੜਾ ਵੱਡਾ, ਤਿੰਨ ਫੁੱਟ ਟਰੈਕਟਰ ਤੋਂ ਅੱਗੇ ਆ ਜੀ।
ਹਾਂ,
ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਸਕਦਾ।
ਹਥਿਆਰ ਵੀ ਨਿਕਲਿਆ ਕਹਿੰਦੇ,
ਉਹ ਹਥਿਆਰ ਤੇ ਇਹਨਾਂ ਨੇ ਬਾਹਰ ਖੇਤੀਬਾੜੀ ਦਾ ਕੰਮ ਆ, ਪਿੰਡਾਂ 'ਚ ਮਾੜਾ ਮੋਟਾ ਇਹਨਾਂ ਨੂੰ ਰੱਖਣਾ ਪੈਂਦਾ ਕੋਈ ਬਾਹਰ ਜਾਣ ਲਈ। ਤੇ
ਦਾਤਰ ਦੂਤਰ ਵੀ ਨਿਕਲੇ ਕਹਿੰਦੇ।
ਨਹੀਂ, ਦਾਤਰ ਪੇਂਡੂ ਖੇਤਰ ਦੇ ਵਿੱਚ ਰਹਿਣਾ, ਹਨੇਰਾ ਸਵੇਰਾ ਹੋ ਜਾਂਦਾ, ਕੰਮ ਕਰਨ ਇਹਨਾਂ ਦੇ ਮਾੜਾ ਮੋਟਾ ਤੇ ਹਥਿਆਰ ਰੱਖਣਾ ਹੀ ਪੈਂਦਾ ਆਪਣੀ ਸੇਫਟੀ ਲਈ ਜੀ।
ਹਾਂ, ਹੁਣ ਦੋਵਾਂ ਟਰੈਕਟਰਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ?
ਬਸ ਇਹਦਾ ਲਿਆਉਂਦੇ ਹਾਂ ਆਪਣੇ ਅਫਸਰਾਂ ਦੇ ਧਿਆਨ ਦੇ ਵਿੱਚ ਤੇ ਉਹ ਤੋਂ ਬਾਅਦ ਵਿੱਚ ਜੋ ਬਣਦੀ ਕਾਰਵਾਈ ਕਰ ਦਿਆਂਗੇ ਜੀ।